ਇੱਕ ਵਾਰ ਭਗਤ ਸਧਨਾ ਜੀ ਦੁਰਾਡੇ ਜਾ ਰਹੇ ਸਨ ਕਿ ਰਸਤੇ ਵਿੱਚ ਇਹਨਾਂ ਨੂੰ ਸ਼ਾਮ ਪੈ ਗਈ ਤੇ ਇੱਕ ਘਰ ਮੂਹਰੇ ਗਏ।
ਹਾਂਜੀ, ਕੋਈ ਹੈ? ਕੋਈ ਹੈ ਮੇਰੀ ਆਵਾਜ਼ ਸੁਣਦਾ? ਆਓ ਜੀ, ਬਾਹਰ ਆਓ, ਘਰ ਤੋਂ ਬਾਹਰ। ਉਹ ਘਰ ਵਾਲਿਓ, ਕਿੱਥੇ ਹੋ? ਆਓ, ਘਰ ਤੋਂ ਬਾਹਰ ਆਓ। ਭੈਣ, ਮੈਂ ਪਰਦੇਸੀ ਹਾਂ, ਮੈਨੂੰ ਹੁਣ ਸ਼ਾਮ ਪੈ ਗਈ ਹੈ, ਮੈਂ ਇੱਕ ਰਾਤ ਤੁਹਾਡੇ ਘਰ ਕੱਟਣੀ ਚਾਹੁੰਦਾ।
ਉਹ ਘਰ ਵਾਲੀ ਔਰਤ ਪਹਿਲਾਂ ਤਾਂ ਭਗਤ ਨੂੰ ਵੇਂਹਦੇ ਰਹਿ ਗਈ ਤੇ ਕੁਝ ਸਮਾਂ ਸੋਚਣ ਤੋਂ ਬਾਅਦ ਉਹ ਬੋਲਣ ਲੱਗੀ ਕਿ
ਹਾਂਜੀ, ਤੁਸੀਂ ਰਾਤ ਕੱਟ ਸਕਦੇ ਹੋ, ਕੋਈ ਗੱਲ ਨਹੀਂ, ਤੁਹਾਡਾ ਹੀ ਘਰ ਹੈ, ਮੈਂ ਵੀ ਤੇ ਤੁਹਾਡੀ ਹੀ ਹਾਂ ਨਾ, ਸਭ ਕੁਝ ਤੁਹਾਡਾ ਹੀ ਇੱਥੇ, ਰਾਤ ਕੱਟ ਸਕਦੇ ਹੋ।
ਉਹ ਔਰਤ ਭਗਤ ਜੀ ਨੂੰ ਆਪਣੇ ਘਰ ਅੰਦਰ ਲੈ ਗਈ। ਉਹਨੇ ਇਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ, ਇਹਨਾਂ ਨੂੰ ਖਾਣ ਲਈ ਦਿੱਤਾ, ਇਹਨਾਂ ਨੂੰ ਸੌਣ ਲਈ ਬਿਸਤਰਾ ਦਿੱਤਾ। ਜਦੋਂ ਭਗਤ ਜੀ ਸੌਂ ਗਏ ਤਾਂ ਇਹਨਾਂ ਨੂੰ ਨਹੀਂ ਸੀ ਪਤਾ ਕਿ ਅੱਜ ਇਹਨਾਂ ਦੇ ਉੱਤੇ ਬਹੁਤ ਹੀ ਪ੍ਰੀਖਿਆ ਦਾ ਸਮਾਂ ਆਉਣ ਵਾਲਾ ਹੈ। ਉਹ ਔਰਤ ਰਾਤ ਨੂੰ ਕੁਝ ਸਮੇਂ ਬਾਅਦ ਇਹਨਾਂ ਕੋਲ ਆਈ ਤੇ ਇਹਨਾਂ ਨੂੰ ਤੱਕਦੀ ਰਹੀ ਤੇ ਕੁਝ ਸਮੇਂ ਬਾਅਦ ਉਹਨੇ ਆਪਣੀ ਮਨਸਾ ਜ਼ਾਹਰ ਕੀਤੀ।
ਤੁਸੀਂ ਕਿਉਂ ਘਬਰਾ ਰਹੇ ਹੋ? ਮੈਂ ਤੁਹਾਡੇ ਨਾਲ ਰਾਜੀ ਹਾਂ ਨਾ। ਰਾਤ ਦਾ ਮਾਮਲਾ ਹੈ, ਮੇਰਾ ਘਰ ਵਾਲਾ ਵੀ ਸੌਂ ਗਿਆ ਹੈ।
ਨਾ ਬੀਬੀ, ਮੈਂ ਪੱਕਾ ਮੁਸਲਮਾਨ ਹਾਂ, ਮੈਂ ਮਾੜਾ ਕੰਮ ਨਹੀਂ ਕਰਨਾ। ਮੁਸਲਮਾਨ ਸ਼ਬਦ ਦਾ ਅਰਥ ਹੁੰਦਾ ਚੰਗੇ ਈਮਾਨ ਵਾਲਾ, ਈਮਾਨ ਵਾਲਾ। ਮੈਂ ਆਪਣੇ ਧਰਮ ਨੂੰ ਲੱਜ ਨਹੀਂ ਲਾਣੀ, ਮੈਂ ਇਸ ਤਰ੍ਹਾਂ ਨਹੀਂ ਕਰਨਾ। ਤੇਰਾ ਘਰ ਵਾਲਾ, ਤੂੰ ਉਹਦੇ ਨਾਲ ਕਰ।
ਭਗਤ ਜੀ ਤੋਂ ਇਹ ਸਭ ਕੁਝ ਸੁਣ ਕੇ ਉਹ ਕਾਮਵਸ ਹੋਈ ਔਰਤ ਕੁਝ ਸਮੇਂ ਬਾਅਦ ਆਪਣੇ ਘਰ ਵਾਲੇ ਕੋਲ ਗਈ ਤੇ ਉਹਨੇ ਘਰ ਵਾਲੇ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਇਹ ਭਗਤ ਜੀ ਕੋਲ ਆਈ। ਉਸ ਤੋਂ ਬਾਅਦ ਇਸ ਔਰਤ ਨੇ ਭਗਤ ਜੀ ਨੂੰ ਕਿਹਾ ਕਿ ਮੈਂ ਆਪਣੇ ਪਤੀ ਦਾ ਵੀ ਕਤਲ ਕਰ ਲਿਆ, ਹੁਣ ਤੂੰ ਮੇਰਾ ਖਸਮ ਬਣ ਜਾ। ਪਰ ਇਹ ਨਾ ਜਦੋਂ ਮੰਨੇ, ਇਹਨਾਂ ਦੇ ਨਾ ਮੰਨਣ ਕਰਕੇ ਫਿਰ ਇਹਨੇ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੱਤਾ।
ਹਾਏ ਵੇ ਲੋਕੋ, ਹਾਏ ਵੇ ਲੋਕੋ, ਇਸ ਮੁਸਲੇ ਨੇ ਮੇਰਾ ਖਸਮ ਮਾਰ ਦਿੱਤਾ ਜੇ ਵੇ, ਉਹ ਮੈਨੂੰ ਰੰਡੀ ਕਰ ਦਿੱਤਾ ਜੇ ਵੇ, ਹਾਏ ਵੇ ਲੋਕੋ।
ਤੈਨੂੰ ਕੋਈ ਸ਼ਰਮ ਚਾਹੀਦੀ ਸੀ। ਇਸ ਔਰਤ ਨੇ ਤੈਨੂੰ ਸਹਾਰਾ ਦਿੱਤਾ, ਰਾਤ ਕੱਟਣ ਲਈ ਤੈਨੂੰ ਬਿਸਤਰਾ ਦਿੱਤਾ, ਰੋਟੀ ਪਾਣੀ ਦਿੱਤਾ ਤੇ ਤੂੰ ਇਹਦਾ ਹੀ ਖਸਮ ਮਾਰ ਦਿੱਤਾ। ਕਾਹਦਾ ਤੂੰ ਮੁਸਲਮਾਨ ਹੈ?
ਮੈਂ ਤੇ ਕਹਿਣਾ ਇਹਦੀਆਂ ਲੱਤਾਂ ਬਾਹਾਂ ਕੱਟ ਦਈਏ, ਕਿਤੇ ਆਉਣ ਜਾਣ ਜੋਗਾ ਨਾ ਰਵੇ ਤੇ ਨਾ ਐਵੇਂ ਦੇ ਕੰਮ ਕਰੇਗਾ। ਇਹ ਇਹਦੇ ਲਈ ਸਹੀ ਰਹੇਗਾ। ਨਿਰਪ ਕੰਨਿਆ ਕੇ ਕਾਰਣੇ ਇਕ ਭਇਆ ਪੇਖ ਧਾਰੀ। ਕਾਮਾਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਵ ਗੁਣ ਕਹਾ ਜਗਤ ਗੋਰਾ ਜੋ ਕਰਮ ਨ ਨਾਸੇ। ਸਿੰਘ ਸਰਨ ਕਤ ਜਾਈਏ ਜੋ ਜੰਬੁਕ ਗਰਾਸੇ। ਰਹਾਉ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੇ। ਪ੍ਰਾਣ ਗਏ ਸਾਗਰ ਮਿਲੇ ਫੁਨਕਾ ਨ ਆਵੇ। ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਊ। ਬੂੜ ਮੁਏ ਨੌਕਾ ਮਿਲੇ ਕਹੋ ਕਹੇ ਚੜਾਊ। ਮੈਂ ਨਹੀਂ ਕਛ ਹੋ ਨਹੀਂ ਕਛ ਅਹੇ ਨ ਮੋਰਾ। ਔਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਮੈਂ ਨਹੀਂ ਕਛ ਹੋ ਨਹੀਂ ਕਛ ਅਹੇ ਨ ਮੋਰਾ। ਔਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ।